ਇੱਥੋਂ ਮੈਂ ਜਿਹੜਾ ਵੀ ਇਲਾਜ ਕਰ ਰਿਹਾ ਤੁਹਾਡਾ, ਇੱਕ ਪੈਸੇ ਦਾ ਜੋੜ ਝਟਕਾ ਨਹੀਂ ਮਾਰਦਾ ਤੁਹਾਡੇ, ਐਨ ਵਧੀਆ ਕਰਕੇ ਭੇਜੂ।
ਜੀ ਜੀ। ਠੀਕ ਹੈ ਜੀ। ਹਾਂ।
ਤੁਰਨ ਵਾਲੀ ਬਾਈ ਪੂਰੀ ਗਾਰੰਟੀ ਹੈ, ਠੀਕ ਹੈ। ਅੱਜ ਮੈਂ ਪਹਿਲੀ ਵਾਰ ਇਲਾਜ ਕਰ ਰਿਹਾ ਤੁਹਾਡਾ, ਜੇ ਮੇਰੇ ਸਿਧਾਂਤਾਂ ਤੇ ਚੱਲੇ ਨਾ 100% ਗਾਰੰਟੀ ਠੀਕ ਕਰੂੰ।
ਹਾਂਜੀ।
ਹੁਣ ਦਰਦ ਕਿੰਨਾ ਕੁ ਹੈ?
ਹੁਣ ਮੰਨ ਕੇ ਚਲੋ 35 ਚ ਹੋਰ ਘਟ ਗਿਆ ਜੀ।
ਅੱਛਾ।
ਤੇ ਹੁਣ ਤਾਂ 50% ਰਹਿ ਗਿਆ ਜੀ ਬਸ। ਇੰਨੇ ਚਿਰ ਬਹਿ ਕੇ ਤੇ ਮੈਂ ਤਾਂ ਤੁਰਿਆ ਪਹਿਲਾਂ ਅੱਗੇ ਚ ਬਹਿ ਗਿਆ, ਮੈਂ ਐ ਉੱਠਦਾ ਸੀਗਾ, ਐ ਉੱਠ ਕੇ ਨਾ ਐ ਐ ਉੱਠਦਾ ਸੀਗਾ।
ਹਾਂ,
ਵਾਧੂ ਹੁੰਦਾ ਜੀ।
ਇੱਥੇ ਕਦੇ ਚੈੱਕ ਨਹੀਂ ਕਰਾਇਆ ਤੁਸੀਂ?
ਆਹ ਜਗ੍ਹਾ ਤੇ ਨਾ, ਆਹ ਸਾਰੀ ਜਗ੍ਹਾ ਦਰਦ ਹੁੰਦਾ।
ਹਾਂਜੀ।
ਮੈਂ ਵਿੱਚ ਕਹਿੰਦੇ ਨੇ ਇਹ ਤੇਰੇ ਮਣਕੇ ਦਬੇ ਹੋਏ ਨੇਗੇ, ਇਹ ਹਿੱਲ ਗਏ ਜੀ। ਬਸ ਕਹਿੰਦਾ ਕੋਈ ਨਹੀਂ।
ਲੈ ਬਾਪੂ ਫਿਰ ਅੱਜ ਹੁਣੇ ਦੇਖੀ ਤੂੰ। ਢਿੱਲਾ ਛੱਡੋ ਸਿੰਘ,
ਲਓ ਜੀ।
ਹੋਰ ਢਿੱਲਾ ਬਸ ਲੱਗ ਗਿਆ ਪਤਾ ਜੀ।
ਆ ਪਏਗਾ ਪੜਾਕਾ ਜਿਹਾ। ਓਕੇ ਜਮਾ ਜੀ। ਬਸ ਥੋੜੇ ਤੁਰਦਾ ਉਦੋਂ ਖੜਕਦਾ ਗਾ।
ਦਰਦ ਕਿੰਨਾ ਕੁ ਇਹ ਦੱਸੋ।
ਦਰਦ ਦਾ ਮੰਨ ਕੇ ਚੱਲੋ ਜੀ ਬਸ ਲਵੀ ਲੱਗ ਗਿਆ ਜੀ।
ਆਪਾਂ ਮਹਾਰਾਜ ਤੁਹਾਡਾ ਹੁਣ ਇਲਾਜ ਕਰਿਆ, ਇਹਦੇ ਨਾਲ ਤੁਹਾਨੂੰ ਕੋਈ ਫਾਇਦਾ ਲੱਗਿਆ?
ਜੀ। ਪਹਿਲਾਂ ਮੈਂ ਖੁੰਡੀ ਤੋਂ ਬਿਨਾਂ ਤੁਰ ਨਹੀਂ ਸਕਦਾ ਸੀ।
ਅੱਛਾ।
ਜਦੋਂ ਖੁੰਡੀ ਤੋਂ ਬਿਨਾਂ ਤੁਰਦਾ ਸੀ, ਦਮ ਵੀ ਚੜ੍ਹਦਾ ਸੀ ਤੇ ਦਰਦ ਵੀ ਹੁੰਦਾ ਸੀ।
ਅੱਛਾ। ਅੱਛਾ।
ਹੁਣ ਤੁਰਿਆ ਜ਼ਰੂਰ ਆ, ਪਰ ਪੱਬੇ ਦੇ ਭਾਰ ਮੈਨੂੰ ਕੋਈ ਮਤਲਬ ਉਹ ਨਹੀਂ ਹੋਇਆ ਇੰਨਾ। ਜੇ ਗਲਾਸ ਪਾਣੀ ਦਾ ਵੀ ਲੈਣਾ ਵੀ ਤਾਂ ਖੁੰਡੀ ਨਾਲ ਚੱਕਿਆ।
ਅੱਛਾ।
ਹੁਣ ਮੈਨੂੰ ਕੋਈ ਦਿੱਕਤ ਨਹੀਂ, ਲੈ ਮੈਂ ਤੁਰ ਵੀ ਸਕਦਾ ਵਧੀਆ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਮੈਂ ਤਾਂ ਪੰਜਾਬ ਦੇ ਜਿੰਨੇ ਵੀ ਚੂਲੇ ਜਿਨ੍ਹਾਂ ਦੀ ਦਿੱਕਤ ਹੈ ਉਰੇ ਆਉਣ, ਪਸਿਆਣੇ ਦੇ ਲਾਗੇ ਆ, ਪਟਿਆਲੇ ਦੇ ਨਾਲ।
ਹੂੰ, ਠੀਕ ਹੈ। ਤਾਂ ਇਹ ਦੱਸੋ ਤੁਸੀਂ ਪਹਿਲੀ ਵਾਰ ਆਏ ਹੋ ਅੱਜ?
ਪਹਿਲੀ ਵਾਰ ਆਇਆ ਜੀ।
ਅੱਛਾ।
ਪਹਿਲੀ ਵਾਰ ਲੈ ਕੇ ਆਇਆ ਮੈਂ ਹੀ ਲਿਆ ਧੱਕੇ ਨਾਲ।
ਇਹ ਸਾਡੇ ਤਾਏ ਦਾ ਮੁੰਡਾ ਸਕੇ ਦਾ।
ਤੇ ਕਰਨਾ ਉਹਦੇ ਕੋਲ।
ਅੱਛਾ, ਤੁਹਾਨੂੰ ਕੀ ਦਿੱਕਤ ਕੀ ਹੈ ਗੋਡੇ 'ਚ?
ਦਿੱਕਤ ਐਕਸਰਾ ਕਰਾਇਆ ਹੋਇਆ ਹੈਗਾ, ਕਹਿੰਦੇ ਡਾਕਟਰ ਕਹਿੰਦੇ ਨਵੇਂ ਪੈਣਗੇ, ਬਹੁਤ ਦਿਖਾਤਾ।
ਅੱਛਾ। ਅੱਛਾ, ਕਿੰਨੇ ਟਾਈਮ ਤੋਂ ਦਿੱਕਤ ਆ ਤੁਹਾਨੂੰ?
ਦਿੱਕਤ ਪਹਿਲਾਂ ਮੈਂ ਕੈਨੇਡਾ ਵਗ ਗਿਆ ਸੀਗਾ, 2 ਮਹੀਨੇ ਲਾ ਕੇ ਆਇਆ ਸੀਗਾ ਪਿਛਲੇ ਸਾਲ।
ਅੱਛਾ।
2 ਮਹੀਨੇ ਬਾਅਦ ਉੱਥੋਂ ਆ ਗਿਆ ਸੀ। ਉੱਥੋਂ ਆ ਕੇ ਹੁਣ ਦਿੱਕਤ ਜ਼ਿਆਦਾ ਹੋਣ ਲੱਗ ਗਈ।
ਅੱਛਾ, ਇਸ ਟਾਈਮ ਜੇ ਮੈਂ ਕਹਾਂ ਵੀ ਤੁਰ ਕੇ ਆਓ ਤੇ ਕਿੰਨਾ ਕੁ ਦਰਦ ਹੈ ਤੁਰਨ ਤੇ?
ਹਾਂ ਹੁਣ ਹਾਂਜੀ ਹਾਂ, ਦਰਦ ਤਾਂ ਵਾਧੂ ਆ ਜੀ।
ਉਹ
ਰੋਜ਼ ਟੀਕਾ ਲਵਾ ਕੇ ਦਿਹਾੜੀ ਕੱਢਦਾ ਗਾ।
ਅੱਛਾ, ਕੋਈ ਨਹੀਂ, ਹੁਣ ਥੋੜਾ ਦਰਦ ਬੰਦ ਕਰੂੰਗਾ।
ਹਾਂਜੀ। ਹਾਂ ਯਾਰ, ਤੇ ਮੰਨਾ ਇੱਕ ਅੱਡੀ ਆਹ ਇਹ ਸੁੰਨ ਰਹਿੰਦੀ ਇੱਥੇ।
ਹਾਂ ਜੀ। ਅੱਛਾ ਜੀ।
ਹਾਂਜੀ। ਦਿਖਾ ਤਾ ਬਹੁਤ, ਸਰਕਾਰੀ ਵੀ ਦਿਖਾਤਾ, ਧੂਰੀ ਆਪਣੇ ਨਾਭੇ ਦਿਖਾਤਾ ਪ੍ਰਭ ਸਿਮਰਨ ਨੂੰ, ਗੋਡੇ ਪਵਾ ਲਓ ਜੀ।
ਅੱਛਾ। ਅੱਛਾ ਜੀ। ਠੀਕ ਹੈ ਜੀ।
ਮੈਂ ਕਿਹਾ ਜੀ ਗੋਡੇ ਤਾਂ ਨਹੀਂ ਪਾਉਣੇ ਹੈਗੇ। ਬਸ ਤੁਰਨ ਦੀ ਦਿੱਕਤ ਆ, ਤੁਰਦਾ ਨਾ ਬਸ ਇੱਥੋਂ ਆਹ ਚੀਜ਼ ਦੀ ਤਕਲੀਫ ਜ਼ਿਆਦਾ ਜੀ। ਬੈਠਿਆ ਨਹੀਂ ਜਾਂਦਾ ਪੈਰਾਂ ਪਰ।
ਕੋਈ ਨਾ ਜੀ,
ਆਹ ਵੀ ਨਾਲ ਦੁਖਦਾ ਸਮ ਕਦੇ ਨਹੀਂ ਵੀ ਨਾਲ ਲੈ ਲਿਆ।
ਪਹਿਲਾਂ ਮੈਂ ਅੱਜ ਇਹਦਾ ਇਲਾਜ ਕਰੂੰਗਾ, ਠੀਕ ਹੈ।
ਠੀਕ ਹੈ ਜੀ, ਬਸ ਇਹੀ ਜ਼ਿਆਦਾ ਆ। ਫਿਰ ਮੈਂ ਇੱਕ ਬਰਨਾਲੇ ਸੀ, ਉਹ ਵੀ ਦਿਖਾ ਕੇ ਆਇਆ ਗਾ।
ਕਿਹੜਾ ਬਰਨਾਲੇ?
ਬਰਨਾਲੇ ਜੀ ਆ ਡਾਕਟਰ ਤੇ ਡੋਗਰਾ ਸੀ ਕੋਈ ਉਹ।
ਆਹੋ, ਮੈਂ ਵੀ ਸੁਣਿਆ ਨਾਮ ਉਹਦਾ ਖਾਸਾ ਡੋਗਰੇ ਦਾ।
ਹਾਂਜੀ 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 ਹਾਂਜੀ।
ਉਹਨਾਂ ਦਾ ਮਾਂ ਦੇ ਪੁੱਤ ਨੇ ਜੀ, ਉਹ ਕਾਹਨੂੰ ਪੁੱਛਦਾ, ਉਹਦਾ ਲਾਡ ਬਹੁਤ ਸੀ।
ਅੱਛਾ।
ਉਹਦਾ ਬਸ ਐਂ ਕਹਿੰਦਾ, ਪੈ ਜਾਓ ਜੀ, ਪੈ ਗਏ। ਮਸ਼ੀਨ ਜਿਹੀ ਲਾਤੀ ਇੱਥੋਂ ਖਿੱਚਣ ਜਿਹੀ ਵਾਲੀ। ਭਾਈ ਮੈਂ ਤਾਂ ਕਰਕੇ ਇਕੱਠੀ ਲੱਤ ਜੀ ਪਵਾਤੀ ਲਾਟ ਪਈ ਦਾ ਪਤਾ ਸਾਰਾ ਕੁੱਟ ਨਾਲ ਹੀ ਲੱਗਦਾ ਸੱਪੇ ਨਾਲ।
ਇੱਥੋਂ ਮੈਂ ਜਿਹੜਾ ਵੀ ਇਲਾਜ ਕਰ ਰਿਹਾ ਤੁਹਾਡਾ, ਇੱਕ ਪੈਸੇ ਦਾ ਜੋਰ ਝਟਕਾ ਨਹੀਂ ਮਾਰਦਾ ਤੁਹਾਡੇ।
ਜੀ ਜੀ। ਠੀਕ ਹੈ ਜੀ।
ਐਨ ਵਧੀਆ ਕਰਕੇ ਭੇਜੋ।
ਹਾਂ, ਮੈਂ ਤਾਂ ਹੀ ਕਿਹਾ ਸੀ ਵੀ ਸਾਡੇ ਉੱਤੇ ਆਏ ਮੁੰਡਾ ਕਹਿੰਦਾ ਵੀ ਬਲਵੀਰ ਸਿੰਘ ਨਾਮ ਇਹਦਾ, ਕਹਿੰਦਾ ਵੀ ਕਾਲੇ ਮੈਨੂੰ ਉੱਥੇ ਚੱਲੀਏ, ਆਪਾਂ ਚੱਲਦੇ ਆਂਗੇ।
ਅੱਛਾ ਜੀ।
ਮੈਂ ਕਿਹਾ ਠੀਕ ਹੈ ਜੀ। ਪਿਛਲੇ ਬੁੱਧਵਾਰ ਤੁਹਾਨੂੰ ਸੋਮਵਾਰ ਨੂੰ ਫੋਨ ਕਰਿਆ ਸੀ, ਤੁਸੀਂ ਕਹਿੰਦੇ ਬੁੱਧਵਾਰ ਦੀ ਸਾਡੀ ਛੁੱਟੀ ਹੁੰਦੀ ਹੈਗੀ।
ਹਾਂ ਜੀ ਹਾਂ।
ਹਾਂਜੀ, ਫਿਰ ਮੈਂ ਕਿਹਾ ਚਲੋ, ਫਿਰ ਅੱਜ ਆਏ ਸੀ, ਅੱਖਾਂ ਦਿਖਾਉਣੀਆਂ ਸੀਗੀਆਂ।
ਤੁਰਨ ਵਾਲੀ ਬਾਈ ਪੂਰੀ ਗਾਰੰਟੀ ਹੈ, ਠੀਕ ਹੈ। ਅੱਜ ਮੈਂ ਪਹਿਲੀ ਵਾਰ ਇਲਾਜ ਕਰ ਰਿਹਾ ਤੁਹਾਡਾ।
ਹਾਂਜੀ।
ਜੇ ਮੇਰੇ ਸਿਧਾਂਤਾਂ ਤੇ ਚੱਲੇ ਨਾ, 100% ਗਾਰੰਟੀ ਠੀਕ ਕਰੂੰਗਾ।
ਜੀ। ਦੱਸੋ ਜੀ, ਆਪਾਂ ਕਰਨੇ ਕਿ ਕਹਿੰਦੇ ਦਵਾਈ ਛੁੱਟ ਜੇ ਬਸ।
ਦਵਾਈ ਆਪਾਂ ਖਾਣ ਹੀ ਨਹੀਂ ਦਿੰਦੇ।
ਬਸ ਠੀਕ ਆ, ਦਵਾਈ ਜੀ ਲੈ ਕੇ ਨਾ ਜੀ ਫਿਰ ਮਾੜਾ ਤੁਰਦਾ, ਨਹੀਂ ਤਾਂ ਬਸ ਘਰੇ ਬੈਠਾ।
ਕਿਵੇਂ ਲੱਗਿਆ ਜਨਾਬ ਹੁਣ ਤੁਹਾਨੂੰ?
ਓਕੇ ਆ ਜੀ। ਥੋੜਾ ਜਿਹਾ ਹੈ।
ਕਿੰਨਾ ਕੁ ਦਰਦ ਹੁਣ ਦਰਦ ਕਿੰਨਾ ਕੁ ਹੈ?
ਹੁਣ ਮੰਨ ਕੇ ਚਲੋ 35 ਚ ਹੋਰ ਘਟ ਗਿਆ ਜੀ।
ਅੱਛਾ।
ਤੇ ਹੁਣ ਤਾਂ 50% ਰਹਿ ਗਿਆ ਜੀ ਬਸ ਤੁਰਨਾ, ਬਸ ਆਹੀ ਤਕਲੀਫ ਹੈ ਜਿਹੜੀ ਚੇਪੀ ਦੀ ਮੰਨ ਕੇ।
ਉਹ ਜਿਹੜਾ 50% ਦਰਦ ਆ, ਉਹ ਗੋਡੇ ਦਾ ਨਹੀਂ ਹੈ ਮਹਾਰਾਜ।
ਹਾਂ। ਓਕੇ।
ਉਹ ਦਰਦ ਆ ਤੁਹਾਡੇ ਲੱਕ ਦਾ।
ਠੀਕ ਹੈ।
ਤੁਹਾਡੇ ਲੱਕ 'ਚ ਵੀ ਤਕਲੀਫ ਹੈ। ਹੁਣ ਜਿਵੇਂ ਤੁਸੀਂ ਉੱਥੋਂ ਤੁਰ ਕੇ ਆਏ ਹੋ ਨਾ, ਤੁਰਨ 'ਚ ਵੀ ਤੁਹਾਨੂੰ ਫਰਕ ਲੱਗਿਆ?
ਹਾਂ। ਫਰਕ ਹੈਗਾ।
ਠੀਕ ਹੈ। ਪਹਿਲਾਂ ਜਿਵੇਂ ਤੁਸੀਂ ਤੁਰ ਰਹੇ ਸੀ ਝੋਲ ਮਾਰ ਕੇ ਤੁਰ, ਹੁਣ ਝੋਲ ਮਾਰ ਕੇ ਨਹੀਂ ਤੁਰੇ?
ਹੂੰ। ਝੋਲ ਮਾਰ ਕੇ ਤੁਰਦਾ ਸੀਗਾ। ਨਾ ਨਾ ਨਾ, ਇਹਨੂੰ ਇੰਨਾ ਚਿਰ ਬਹਿ ਕੇ ਤੇ ਮੈਂ ਤਾਂ ਤੁਰਿਆ ਪਹਿਲਾਂ ਅੱਗੇ ਚ ਬਹਿ ਗਿਆ, ਮੈਂ ਐ ਉੱਠਦਾ ਸੀਗਾ, ਐ ਉੱਠ ਕੇ ਨਾ ਐ ਐ ਉੱਠਦਾ ਸੀਗਾ।
ਠੀਕ ਹੈ। ਹਾਂ, ਹੁਣ ਠੀਕ ਉੱਠੇ ਹੋ?
ਹੁਣ ਠੀਕ ਉੱਠਿਆ ਗਾ।
ਮਹਾਰਾਜ, ਮੈਨੂੰ ਇੱਕ ਗੱਲ ਦੱਸੋ, ਤੁਹਾਡੇ ਇੱਥੇ ਦਰਦ ਹੁੰਦਾ?
ਜੀ। ਵਾਧੂ ਹੁੰਦਾ ਜੀ।
ਇੱਥੇ ਕਦੇ ਚੈੱਕ ਨਹੀਂ ਕਰਾਇਆ ਤੁਸੀਂ?
ਆਹ ਜਗ੍ਹਾ ਤੇ ਨਾ, ਆਹ ਸਾਰੀ ਜਗ੍ਹਾ ਦਰਦ ਹੁੰਦਾ।
ਹਾਂਜੀ। ਚਲੋ, ਹੱਥ ਪਿੱਛੇ ਕਰੋ ਜੀ ਫਿਰ।
ਕੋਈ ਕਹਿੰਦਾ ਕੋਈ ਮਣਕਾ ਦਬਿਆ ਹੋਇਆ ਤੇਰਾ, ਕੋਈ ਮਣਕਾ ਹਿੱਲਿਆ ਹੋਇਆ।
ਬਾਪੂ ਦੇਖ, ਮਣਕੇ ਹਿੱਲਦੇ ਨੇ ਤਾਂ ਹੀ ਹਿੱਲਦੇ ਨੇ ਮਣਕੇ।
ਠੀਕ ਹੈ।
ਜੇ ਚੂਲਾ ਹਿੱਲਿਆ ਹੋਊ, ਮਣਕੇ ਵੀ ਤਾਂ ਹੀ ਹਿੱਲਣਗੇ। ਜੇ ਚੂਲਾ ਹੀ ਨਹੀਂ ਹਿੱਲਿਆ, ਮਣਕੇ ਕਿਵੇਂ ਹਿੱਲ ਜਾਣਗੇ?
ਠੀਕ ਹੈ ਜੀ। ਹਾਂ ਜੀ ਹਾਂ। ਮੈਂ ਵਿੱਚ ਕਹਿੰਦੇ ਨੇ ਇਹ ਤੇਰੇ ਮਣਕੇ ਦਬੇ ਹੋਏ ਨੇਗੇ, ਇਹ ਹਿੱਲ ਗਏ ਜੀ। ਮੈਂ ਕਹਿੰਦਾ ਕੋਈ ਨਹੀਂ ਭਾਈ।
ਲੈ ਬਾਪੂ, ਫਿਰ ਅੱਜ ਹੁਣੇ ਦੇਖੀ ਤੂੰ ਕਿਹੜੇ ਮਣਕੇ ਹਿੱਲੇ ਹੋਏ ਨੇ, ਕਿਹੜੇ ਦਬੇ ਹੋਏ ਨੇ, ਠੀਕ ਹੈ?
ਠੀਕ ਹੈ। ਹੂੰ। ਠੀਕ ਹੈ।
ਫਰਕ ਪਾ ਕੇ ਭੇਜੂ, ਪੂਰੀ ਗਾਰੰਟੀ ਹੈ। ਢਿੱਲਾ ਛੱਡੋ ਸਿਰ ਦਾ,
ਲਓ ਜੀ।
ਹੋਰ ਢਿੱਲਾ। ਬਸ ਲੱਗ ਗਿਆ ਪਤਾ ਜੀ?
ਆ ਪਏਗਾ ਪੜਾਕਾ ਜਿਹਾ।
ਹਾਂ, ਬਸ ਇਹੀ ਚੀਜ਼ ਕਰਨੀ ਹੈ। ਪੈਣ ਜੋੜ ਪੈ ਗਿਆ ਤੁਹਾਡਾ ਇਹ।
ਠੀਕ ਹੈ ਜੀ।
ਹੁਣ ਇਹਦੇ ਨਾਲ ਤੁਹਾਨੂੰ ਦੇਖੋ ਕਿੰਨਾ ਫਰਕ ਪਏਗਾ।
ਠੀਕ ਹੈ।
ਮੇਰੇ ਕਹਣੇ ਪਿੱਠ ਕਰਕੇ ਪੈ ਜਾਓ ਉੱਧਰ ਨੂੰ, ਇੱਧਰ ਨੂੰ ਪਿੱਠ ਕਰਕੇ ਪੈ ਜਾਓ, ਬਚਾਓ।
ਲਓ ਜੀ।
ਵੱਡੀਆਂ ਲੰਬੀਆਂ ਲੰਬੀਆਂ ਥੋੜ੍ਹੀ ਕੱਟਣੀਆਂ ਗੁਰੂ। ਇਹਨੂੰ ਸੈਂਟਰ 'ਚ ਕੱਟ ਕੇ ਦੇ। ਆ ਪੈਂਟ ਦਾ ਖੋਲ ਦੋ ਜੀ ਹੁੱਕ।
ਓਕੇ ਜਮਾ ਜੀ। ਬਸ ਥੋੜੇ ਤੁਰਦਾ ਉਦੋਂ ਖੜਕਦਾ ਗਾ।
ਦਰਦ ਕਿੰਨਾ ਕੁ ਹੈ, ਇਹ ਦੱਸੋ।
ਦਰਦ ਦਾ ਮੰਨ ਕੇ ਚੱਲੋ ਜੀ, ਬਸ ਲਵੀ ਲੱਗ ਗਿਆ ਜੀ, ਭੱਜ ਗਿਆ।
ਕਿੰਨਾ ਕੁ ਰਹਿ ਗਿਆ?
ਹੁਣ ਤਾਂ ਮੰਨ ਕੇ 35 ਕੇ ਪੈਸੇ ਰਹਿ ਗਏ ਬਸ।
ਅੱਛਾ।
ਹਾਂ।
ਤੇ ਜਿਹੜੇ ਬੰਦੇ ਤੁਹਾਨੂੰ ਅੱਜ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਕੀ ਹੈ ਜੀ, ਬਸ ਆਓ ਡਾਕਟਰ ਸਾਹਿਬ ਕੋਲੇ, ਬਹੁਤ ਵਧੀਆ ਇਲਾਜ ਆ ਜੀ।
ਤੇ ਸੰਤੁਸ਼ਟ ਹੋ ਤੁਸੀਂ ਇਲਾਜ?
ਸੰਤੁਸ਼ਟ ਆ ਜੀ ਪੂਰੇ। ਬਹੁਤ ਜਾ ਕੇ ਦਵਾਈਆਂ ਖਾ ਲਈਆਂ, ਪੇਨ ਕਿਲਰ ਖਾ ਖਾ ਅੱਕ ਗਏ ਸੀਗੇ।
ਅੱਛਾ ਜੀ।
ਹੁਣ ਵੀ ਸਵੇਰੇ ਇੰਨੀਆਂ ਗੋਲੀਆਂ ਖਾ ਕੇ ਤਾਂ ਤੁਰਦਾ ਹੋਇਆ ਸੀ ਮਾੜਾ ਜੀ।
ਹੁਣ ਨਹੀਂ ਖਾਣ ਦਿੰਦੇ ਆਪਾਂ ਦਵਾਈ ਤੁਹਾਨੂੰ, ਇਹਦੀ ਮੇਰੀ ਪੂਰੀ ਜ਼ਿੰਮੇਵਾਰੀ ਹੈ।
ਬਸ ਦਵਾਈਆਂ ਸਿਰ ਤੇ ਹੀ ਤੁਰਦੇ ਸੀਗੇ। ਜਦੋਂ ਵੀ ਤੁਰਦੇ ਸੀ, ਜੇ ਕਿਤੇ ਜਾਣਾ ਸੀ ਮਾੜਾ ਮੋਟਾ, ਆ ਤਾਂ ਮੈਂ ਦੋ ਗੋੜੇ ਲਾਇਆ, ਕੋਈ ਵਾਸਤਾ ਨਹੀਂ ਹੈਗਾ ਨਾ।
ਹਾਂ ਜੀ। ਅੱਛਾ, ਮੈਨੂੰ ਇਹ ਦੱਸੋ, ਅੱਜ ਪਹਿਲੀ ਵਾਰ ਇਲਾਜ ਹੋਇਆ?
ਪਹਿਲੀ ਵਾਰ ਆਇਆ ਜੀ, ਪਹਿਲੀ ਵਾਰ।
ਅੱਛਾ, ਪਹਿਲੀ ਵਾਰ ਤੇ ਥੋੜਾ 60-70 ਪੈਸੇ ਦਰਦ ਠੀਕ ਹੋ ਗਿਆ?
60 ਤੋਂ ਲੈ ਕੇ 70 ਤੱਕ ਪਹਿਲੀ ਵਾਰ ਦਰਦ ਠੀਕ ਹੋ ਗਿਆ ਜੀ।
ਆਪਾਂ ਮਹਾਰਾਜ ਤੁਹਾਡਾ ਹੁਣ ਇਲਾਜ ਕਰਿਆ।
ਜੀ।
ਇਹਦੇ ਨਾਲ ਤੁਹਾਨੂੰ ਕੋਈ ਫਾਇਦਾ ਲੱਗਿਆ?
ਫਾਇਦਾ, ਮੈਂ ਪਹਿਲਾਂ ਖੁੰਡੀ ਤੋਂ ਬਿਨਾਂ ਤੁਰ ਨਹੀਂ ਸਕਦਾ ਸੀ।
ਅੱਛਾ।
ਜਦੋਂ ਖੁੰਡੀ ਤੋਂ ਬਿਨਾਂ ਤੁਰਦਾ ਸੀ, ਦਮ ਵੀ ਚੜ੍ਹਦਾ ਸੀ।
ਅੱਛਾ।
ਤੇ ਦਰਦ ਵੀ ਹੁੰਦਾ ਸੀ।
ਅੱਛਾ।
ਹੁਣ ਤੁਰਿਆ ਜ਼ਰੂਰ ਆ, ਪਰ ਪੱਬੇ ਦੇ ਭਾਰ ਮੈਨੂੰ ਕੋਈ ਮਤਲਬ ਉਹ ਨਹੀਂ ਹੋਇਆ ਇੰਨਾ।
ਅੱਛਾ।
ਆਰਾਮ ਨਾਲ ਤੁਰਿਆ।
ਅੱਛਾ, ਹੁਣ ਤੁਹਾਨੂੰ ਕੀ ਆਸ ਲੱਗਦੀ ਹੈ ਮੈਂ ਠੀਕ ਹੋ ਜੂ?
ਹਾਂ, ਮੈਨੂੰ ਲੱਗਦਾ ਵੀ ਜਿਵੇਂ ਇੱਕ ਲੱਤ ਕਿੱਥੇ ਮੈਂ ਜੇ ਪਾਣੀ ਵੀ ਚੱਕਣਾ ਸੀ,
ਅੱਛਾ।
ਤਾਂ ਮੈਨੂੰ ਸੋਟੀ ਚੱਕਣੀ ਪੈਂਦੀ ਸੀ।
ਠੀਕ ਹੈ।
ਜੇ ਗਲਾਸ ਪਾਣੀ ਦਾ ਵੀ ਲੈਣਾ ਵੀ ਤਾਂ ਖੁੰਡੀ ਨਾਲ ਚੱਕਿਆ। ਹੁਣ ਮੈਨੂੰ ਕੋਈ ਦਿੱਕਤ ਨਹੀਂ, ਲੈ ਮੈਂ ਤੁਰ ਵੀ ਸਕਦਾ ਵਧੀਆ, ਕੋਈ ਇਹੋ ਜਿਹੀ ਗੱਲ ਨਹੀਂ। ਲੈ, ਬਹੁਤ ਵਧੀਆ। ਪਹਿਲਾਂ ਤਾਂ ਮੈਥੋਂ ਐਡੀ ਡਿੰਗੇ ਨਹੀਂ ਪੱਟੀ ਜਾਂਦੀ ਸੀ।
ਹੈਲੋ ਜੀ। ਜਿਹੜਾ ਬੰਦੇ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ, ਜਿਨ੍ਹਾਂ ਨੂੰ ਤੁਹਾਡੇ ਵਾਲੀ ਦਿੱਕਤ ਹੈ?
ਜੀ। ਮੈਂ ਤਾਂ ਜਿੰਨੇ ਵੀ ਕੋਈ ਪੰਜਾਬ ਦੇ ਵਿੱਚ, ਚੂਲਿਆਂ ਦੀ ਪ੍ਰੋਬਲਮ ਹੈ, ਜਿਵੇਂ ਡਾਕਟਰ ਕਹਿੰਦੇ ਨੇ ਆਪਰੇਸ਼ਨ ਕਰਾ ਲਓ ਜੀ, ਚੂਲਾ ਬਦਲਵਾ ਲਓ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਹ ਵੀ ਸੈੱਟ ਹੋ ਜੇ ਨਾ ਹੋ ਜੇ, ਕਿਸਮਤ ਹੈ।
ਹਾਂਜੀ।
ਪਹਿਲੀ ਗੱਲ ਤਾਂ ਚੂਲਾ ਹਰੇਕ ਬੰਦੇ ਦਾ ਸੈੱਟ ਨਹੀਂ ਹੁੰਦਾ।
ਠੀਕ ਹੈ ਜੀ।
ਤੇ ਮੈਂ ਵੀ ਇਸੇ ਆਸ ਤੇ 5 ਸਾਲ ਗਵਾਤੇ।
ਠੀਕ ਹੈ ਜੀ।
ਚੂਲਾ ਮੈਂ ਪਵਾਇਆ ਨਹੀਂ, ਮੈਨੂੰ ਪਤਾ ਸੀ ਵੀ ਠੀਕ ਨਹੀਂ ਆਉਣਾ।
ਠੀਕ ਹੈ ਜੀ।
ਤੇ ਮੈਂ ਤਾਂ ਪੰਜਾਬ ਦੇ ਜਿੰਨੇ ਵੀ ਚੂਲੇ ਜਿਨ੍ਹਾਂ ਦੀ ਦਿੱਕਤ ਹੈ, ਉਰੇ ਆਉਣ।
ਠੀਕ ਹੈ।
ਪਸਿਆਣੇ ਦੇ ਲਾਗੇ ਆ, ਪਟਿਆਲੇ ਦੇ ਨਾਲ।
ਠੀਕ ਹੈ ਜੀ।
ਬਾਈ ਜੀ ਹੋਰਾਂ ਦਾ ਆ ਕੇ ਟ੍ਰੀਟਮੈਂਟ ਇੱਥੋਂ ਕਰਾਉਣ ਤੇ ਬਹੁਤ ਵਧੀਆ, ਬੱਲੇ ਬੱਲੇ ਆ।